ਗੱਲਾਂ ਪਿਆਰ ਦੀਆਂ, ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਛਪੀਆਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਸੋਹਣੇ ਚੰਨੀ ਸਾਹਿਬ ਦੀਆਂ। ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ ਮਰਾਸੀ ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ। ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਗੁਰੂ ਭਾਗ ਲਾਵੇ। ਗੱਲਾਂ ਪਿਆਰ ਦੀਆਂ, ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਛਪੀਆਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਸੋਹਣੇ ਚੰਨੀ ਸਾਹਿਬ ਦੀਆਂ। ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ ਮਰਾਸੀ ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ। ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛੁਡਾਵੇ।
ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਗੁਰੂ ਭਾਗ ਲਾਵੇ।